ਆ ਬੰਟੀ, 10 ਰੁਪਏ ਦੀ ਚਿੱਟੀ ਮੋਮਬੱਤੀ ਦਿਖਾਈ ਆ ਤੈਨੂੰ।
ਚੱਲ ਠੀਕ ਆ, ਮੈਂ ਮਾੜਾ ਕਸਟਮਰ ਅਟੈਂਡ ਕਰ।
ਯਾਰ ਉਹ ਹੈਗੀ ਪੜਾਕਾ ਉਡਾਉਣ ਵਾਲਾ ਆਪਣੇ?
ਉਹਦਾ ਬੰਦ ਕਰਾਤਾ ਸੀ।
ਕਿਹਨੇ?
ਸਰਕਾਰ ਨੇ।
ਕਦੋਂ?
ਐਤਕੀ।
ਹੈਂ?
ਐਤਕੀ।
ਪਟਾਸ ਦੇ ਦੇ ਫਿਰ ਕੱਲੀ।
ਹੈਂ?
ਪਟਾਸ ਦੇ ਦੇ ਕੱਲੀ।
ਤੇ ਆਪਾਂ ਕੰਮ ਕੀ ਕਰਦੇ?
ਮੈਂ ਖੇਤੀ ਦਾ ਕੰਮ ਹੀ ਆ ਮੇਰਾ, ਹੋਰ ਕਾਹਦਾ? ਮੈਂ ਤਾਂ ਬਾਗ ਚ ਉਡਾਉਣੇ ਆ, ਸਰਦਾਰਗੜ੍ਹ ਪਿੰਡ ਆਪਣਾ। ਉਹ ਵਿੱਚ ਪਾਉਣ ਵਾਲਾ ਮਸਾਲੇ ਦੀ ਗੱਲ ਕਰਦਾ।
ਇਹ ਨਹੀਂ ਲੈਣੀ?
ਮਸਾਲਾ ਵੀ ਚਾਹੀਦਾ ਨਾ ਨਾਲ।
ਮਸਾਲੇ ਦਾ ਦੇਖ ਲੈਣਾ ਮਗਲੂ ਅਸੀਂ ਐਤਕੀ ਵੇਚਦੇ ਤਾਂ ਹੈ ਨਹੀਂ।
ਹੈਂ? ਚੱਲ ਦੇ ਦੇ, ਕੋਈ ਨਹੀਂ ਯਾਰ, ਐਡੀ ਕਿੱਡੀ ਗੱਲ ਹੈ ਆਪਣੀ ਆ।
ਆਪਣੇ ਕੋਲ ਇੱਕ ਪੈਕਟ ਪਿਆ 250 ਦਾ।
250 ਦਾ ਕਰ ਲੈ ਜਾ। ਇਹ ਕਿੰਨੇ ਦੀ ਹੈ?
ਕੀ ਇਹ ਵੀ 250 ਦੀ ਹੈ।
ਹਾਂ, ਇਹ ਵੀ 250 ਹੈ।
ਬਾਈ ਖੋਲਣ ਖੋਲ।
ਨਹੀਂ ਨਹੀਂ, ਉਹ ਦੇਖ ਤਾਂ ਲਈਏ, ਦੇਖਣ ਦਾ ਕੀ ਹਰਜ ਆ।
ਉਹ ਪੀਲੀ ਜੀ ਹੈ ਨਾ?
ਪੀਲੀ ਦੇ ਚੱਕੀ ਹੈ।
ਹਾਂ, ਅੱਛਾ ਅੱਛਾ, ਠੀਕ ਹੈ। ਇਹ ਰਲਾਉਣੀ ਪੈਣੀ ਹੈ ਮੈਨੂੰ?
ਆਹ ਪੀਸ ਲਿਓ ਪਹਿਲਾਂ ਜੀ।
ਅੱਛਾ।
ਇਹਨੂੰ ਪੀਸ ਕੇ, ਹਾਂ।
ਹਾਂ ਹਾਂ, ਕੱਢਣਾ, ਹਾਂ ਹਾਂ।
ਬਾਹਾਂ ਕੱਢੋ ਨਾ ਬਾਹਰ ਜੀ।
ਇਹਨੂੰ ਪੀਲੀ ਕਿੱਥੇ?
ਇਹ ਪੀਸ ਕੇ ਫਿਰ ਪੀਲੀ ਵਿੱਚ ਮਿਕਸ ਕਰ ਲਿਓ।
ਉਹ ਕਿੱਥੇ ਹੈ ਪੀਲੀ?
ਪੀਲੀ ਆ ਕਾਲੇ ਲਿਫਾਫੇ 'ਚ ਆ ਜੀ, ਉਹਦੇ 'ਚ ਆਹ ਤਾਂ
ਅੱਛਾ
ਅੱਛਾ, ਇਹਦੇ ਚ ਦੂਜੀ ਹੈ।
ਪੀਸੀ ਵੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਉਹਨੂੰ ਕੀ ਕਹਿੰਦੇ ਹੁੰਦੇ ਆਪਾਂ ਪੀਲੇ ਨੂੰ? ਉਹ ਗੰਧਕ।
ਦੰਦ ਦਾ।
ਅੱਛਾ, ਕਿੰਨੇ ਹੋ ਗਏ?
ਕਿੰਨੇ ਪੈਸੇ?
500 ਰੁਪਏ।
ਜੱਜ ਜੱਜ ਕਰ ਲਾ ਯਾਰ।
ਜਾ ਜਾ ਲਾ ਲਾ।
ਸਹੀ ਹੈ ਜੀ।
ਉਹ ਚਲਾ ਸਕਦੇ ਜਵਾਕ ਜੀ?
ਨਹੀਂ ਨਹੀਂ, ਉਹ ਜਵਾਕਾਂ ਨਹੀਂ, ਆਪਾਂ ਤਾਂ ਉੱਥੇ ਪਿੰਡ ਭੇਜਣੇ।
ਨਹੀਂ, ਆਪਾਂ ਤਾਂ ਉਹਦੇ ਲਈ ਲੈ ਰਹੇ ਕਬੂਤਰਾਂ ਲਈ ਉੱਥੇ।
ਅਸੀਂ ਐਤਕੀ ਵੇਚਦੇ ਨਹੀਂ ਨਾ, ਮੇਰੇ ਕੋਲ ਪੈਕਟ ਇੱਕ ਪਿਆ ਸੀਗਾ ਜੀ।
ਅੱਛਾ
ਅੱਛਾ।
ਉਹ ਤੁਹਾਨੂੰ ਤਾਂ ਦੇਤਾ। ਆਪਾਂ ਅਗਲੀਆਂ ਪਟਾਸ ਤੇ ਬੈਨ ਹੈ ਨਹੀਂ, ਆਪਾਂ ਅਗਲੀਆਂ ਪਟਾਸਾਂ ਦੇ ਦਿੰਦੇ ਹਾਂ।
ਕਿਹੜੀਆਂ?
ਅੱਛਾ, ਉਹ ਦੂਜੇ ਤੇ ਹੈਗਾ ਨਾ, ਗੰਧਕ ਦੇ ਤੇ ਉਹ ਤੇ ਹੈ ਨਾ।
ਗੰਨਾ ਦੇ। ਦੂਜੇ ਗੰਧਕ ਤੇ ਉਹਨਾਂ ਦੇ ਬੈਨ ਆ ਜੀ।
ਅੱਛਾ,
ਉਹ ਵੀ ਕਿਸੇ ਨੇ ਲਿਆ ਮੰਗਾਇਆ ਸੀਗਾ।
ਹਾਂ,
ਉਹ ਗਿਆ ਸੀ ਉੱਥੋਂ, ਉਹ ਲਿਆਇਆ ਸੀਗਾ।
ਅੱਛਾ,
ਉਹ ਕਹਿੰਦਾ ਮੇਰੇ ਕੋਲੇ ਵਾਧੂ ਪਿਆ ਇੱਥੇ।
ਹਾਂ ਹਾਂ,
ਉਹਨੂੰ ਫਿਰ ਆਪਾਂ 240 ਰੁਪਏ ਦੇ ਦਿੱਤੇ ਸੀਗੇ।
ਅੱਛਾ।
ਅੱਛਾ।
ਮੈਂ ਇੱਥੇ ਪਤਾ
ਤੇ ਜੇ ਵੱਧ ਕਿਲੋ 2 ਕਿਲੋ ਲੈਣੀ ਹੋਵੇ, ਕਿਤੋਂ ਮਿਲ ਜੂਗੀ?
ਹੈ ਜੀ, ਉਹ ਬਾਬੂ ਬਾਬੀ ਆਊਗਾ, ਉਹ ਮੰਗਾ ਦਿੰਦਾ ਹੁੰਦਾ ਕਿਸੇ ਤੋਂ।
ਹਾਂ, ਜਿਹੜਾ ਮਾਲਕ ਹੈ?
ਮਾਲਕ ਆ ਜੀ।
ਅੱਛਾ ਅੱਛਾ ਅੱਛਾ,
ਉਹ ਫਿਰ ਉਹ ਫੋਨ ਤੇ ਆਰਡਰ ਲੈ, ਆਰਡਰ ਦੱਸ ਦਿੰਦਾ ਭਈ ਇੰਨਾ ਗਾ।
ਠੀਕ ਹੈ।
ਸਾਈ ਦੇ ਜਾਂਦੇ।
ਆ ਚੱਕੀ ਯਾਰ।
ਪੇਟੀਐਮ ਕੀਤੇ?
ਹਾਂ, ਪੇਟੀਐਮ ਕਰਤੇ।
ਪੇਟੀਐਮ ਕਰਤੇ, ਚੈੱਕ ਕਰ।
ਆ ਗਈ ਆਵਾਜ਼, ਚੈੱਕ ਕਰ ਲਾ।
ਇਹਨੂੰ ਦਿਖਾ ਦਿਓ ਸਕਰੀਨਸ਼ਾਟ।
ਆ ਗਏ ਨਾ, ਬੋਲ ਪਿਆ ਨਾ?
ਨਾ ਨਾ ਲਿਓ ਦੁਕਾਨ ਦਾ ਜੀ।
ਹੈਂ?
ਨਾ ਨਾ ਲਿਓ ਦੁਕਾਨ ਦਾ ਜੀ।
ਕਿਸਾਨ ਦਾ?
ਮੈਂ ਦੁਕਾਨ ਦਾ ਨਾਂ।
ਦੁਕਾਨ ਦਾ ਨਹੀਂ ਨਾ, ਆਪਾਂ ਦੁਕਾਨ ਦਾ ਨਾਂ ਕੀ ਲੈ ਕੇ ਕਰਨਾ। ਆ ਭੈਣ ਚੋ ਨਿਰੀ ਮੌਤ ਆ, ਦੋਨੇ ਇਕੱਠੇ।
ਹਾਂ ਹਾਂ ਹਾਂ।
ਅੱਡੋ ਅੱਡ ਕਰ ਇਹਨਾਂ ਨੂੰ ਭੈਣ ਚੋ।
ਕਰਦੇ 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 ਖੜ ਜਾ।
ਹੈਂ?
ਕਰਦੇ ਆ, ਇੱਥੇ ਨਾ ਖੋਲ੍ਹ।
ਨਹੀਂ ਨਹੀਂ, ਆਪਾਂ ਅੱਡੋ ਅੱਡ ਤਾਂ ਕਰ ਲਈਏ ਨਾ। ਇਹ ਭੈਣ ਚੋ ਰਲ ਗਿਆ ਨਾ ਕੰਮ। ਇੱਕ ਮਿੰਟ ਖੜ ਜਾ।
ਹਾਂ, ਉਹ ਬਲਾਸਟਿੰਗ ਹੀ ਹੋ
ਬਲਾਸਟ ਹੋ ਉਹੀ ਹੋ ਜਾਂਦਾ। ਇਹਨੂੰ ਅੱਡੋ ਅੱਡ ਕਰ ਲਈਏ ਆਪਾਂ, ਜਵਾਕਾਂ ਨੂੰ ਰੋਲ ਲਈਏ। ਆ ਫੜ, ਆ ਦੇਖ, ਝਾੜ ਦੇ ਇਹਨੂੰ, ਇਹ ਤਾਂ ਇੰਨੇ ਨਾਲ ਹੀ ਮਰ ਜੂ ਕੰਮ।
ਇਹ 'ਚ ਰੱਖ ਲਾ।
ਆਹੋ, ਅੱਡ ਰੱਖ ਦੇ ਇਹਨੂੰ, ਅੱਡ ਰੱਖ ਦੇ। ਚਲੋ।